ਕਿਸਾਨ ਸ਼ੰਭੂ ਬੌਰਡਰ ਤੇ ਬੈਠੇ ਨੇ ਤੇ ਕੱਲ੍ਹ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ ਹੈ, ਪਰ ਮੌਸਮ ਨੇ ਵੀ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਹੈ, ਕਿਉਂਕਿ ਲੰਘੀ ਰਾਤ ਦਿੱਲੀ 'ਚ ਮੀਂਹ ਪਿਆ ਤੇ ਆਉਣ ਵਾਲੇ ਕੁਝ ਦਿਨ ਵੀ ਮੌਸਮ ਖਰਾਬ ਰਹੇਗਾ। ਨਾ ਸਿਰਫ ਧਰਨੇ ਤੇ ਬੈਠੇ ਕਿਸਾਨ ਬਲਕਿ ਫਸਲਾਂ ਲਈ ਵੀ ਇਸ ਵੇਲੇ ਦੇ ਮੀਂਹ ਨੇ ਮੁਸ਼ਕਿਲ ਵਧਾ ਦੇਣੀ ਹੈ। ਮੌਸਮ ਵਿਭਾਗ ਵੱਲੋਂ Punjab ਦੇ ਸਤਾਰਾਂ ਜ਼ਿਲ੍ਹਿਆਂ 'ਚ Orange alert ਜਾਰੀ ਕੀਤਾ ਗਿਆ ਹੈ, ਜਦੋਂ ਕਿ ਬਾਕੀ ਜ਼ਿਲ੍ਹਿਆਂ 'ਚ ਯੈਲੋ ਅਲਰਟ ਰਹੇਗਾ। ਇਸੇ ਕੜੀ 'ਚ Punjab ਸਮੇਤ ਹਰਿਆਣਾ 'ਚ ਤੇਜ਼ ਹਵਾਵਾਂ ਚੱਲਣਗੀਆਂ। Punjab ਦੇ ਕੁਝ ਇਲਾਕਿਆਂ ਦੇ ਵਿੱਚ ਤਾਂ ਤੇਜ਼ ਹਵਾਵਾਂ ਚੱਲ ਵੀ ਰਹੀਆਂ ਨੇ ਤੇ ਮੀਂਹ ਪੈਣ ਦੀ ਪੂਰੀ ਸੰਭਾਵਨਾ ਪ੍ਰਗਟਾਈ ਗਈ ਹੈ। ਵਿਭਾਗ ਨੇ ਇੱਕੀ ਫਰਵਰੀ ਤੱਕ ਦੇ ਲਈ ਮੌਸਮ ਖਰਾਬ ਰਹਿਣ ਬਾਬਤ ਦੱਸਿਆ। ਇਸ ਦੇ ਨਾਲ ਹੀ ਜੰਮੂ ਕਸ਼ਮੀਰ 'ਚ ਦੋ ਤਿੰਨ ਦਿਨ ਤੋਂ ਬਰਫ਼ਬਾਰੀ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਜਿਸ ਕਰਕੇ ਸੜਕ ਮਾਰਗ ਬੰਦ ਹੋ ਗਏ ਨੇ। ਦੂਜੇ ਪਾਸੇ Punjab ਹਰਿਆਣਾ 'ਚ ਤੇਜ਼ ਹਵਾਵਾਂ ਦਾ ਦੌਰ ਚੱਲ ਰਿਹਾ ਹੈ। ਇਹ ਤਸਵੀਰਾਂ Himachal ਪ੍ਰਦੇਸ਼ ਦੇ ਲਾਹੌਲ ਸਪੀਤੀ ਦੀਆਂ ਨੇ। ਦੇਖੋ ਕਿਵੇਂ ਰੂੰ ਦੇ ਫੰਬਿਆਂ ਵਰਗੀ ਬਰਫ਼ ਪੈ ਰਹੀ ਹੈ, ਪਾਣੀ ਜੰਮ ਗਿਆ। ਇਸ ਵਾਰ ਜਨਵਰੀ ਮਹੀਨੇ ਦੇ ਵਿੱਚ ਬਰਫ਼ਬਾਰੀ ਹੋਈ ਨਹੀਂ ਤੇ ਹੁਣ ਘਰਾਂ ਦੀਆਂ ਛੱਤਾਂ ਬਰਫ਼ ਨਾਲ ਲੱਦੀਆਂ ਪਈਆਂ ਨੇ। ਸੈਲਾਨੀਆਂ ਨੂੰ ਤਾਂ ਇਹ ਦ੍ਰਿਸ਼ ਖੂਬ ਭਾ ਰਹੇ ਨੇ, ਪਰ ਮੁਸ਼ਕਿਲ ਵੀ ਪੇਸ਼ ਆ ਰਹੀ ਹੈ। ਇਸ ਬਰਫ਼ਬਾਰੀ ਦਾ ਨਤੀਜਾ ਆਉਂਦੇ ਦਿਨੀ Punjab 'ਚ ਵੀ ਨਜ਼ਰ ਆਉਣਾ ਹੈ। ਅਗਲੀਆਂ ਤਸਵੀਰਾਂ ਲੱਦਾਖ ਦੀਆਂ ਨੇ। ਸਾਰੀ ਧਰਤੀ ਬਰਫ਼ ਹੇਠ ਲੁਕ ਗਈ ਹੈ। ਕਾਰਾਂ ਬਰਫ਼ ਹੇਠਾਂ ਦੱਬੀਆਂ ਗਈਆਂ ਨੇ। ਦਰੱਖਤਾਂ ਦੀਆਂ ਟਾਹਣੀਆਂ ਤੇ ਬਰਫ਼ ਹੀ ਬਰਫ਼ ਪਈ ਹੈ। ਕਸ਼ਮੀਰ ਦੇ ਗੁਲਮਰਗ ਸਮੇਤ ਉੱਚੇ ਇਲਾਕਿਆਂ ਦੇ ਵਿੱਚ ਲੰਘੀ ਰਾਤ ਤਾਜ਼ਾ ਬਰਫ਼ਬਾਰੀ ਹੋਈ ਹੈ ਤੇ ਮੈਦਾਨੀ ਇਲਾਕਿਆਂ 'ਚ ਲਗਾਤਾਰ ਦੂਜੇ ਦਿਨ ਵੀ ਮੀਂਹ ਪਿਆ, ਜਿਸ ਕਰਕੇ ਜਨਜੀਵਨ ਪ੍ਰਭਾਵਿਤ ਰਿਹਾ।